ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਕਿ ਸਾਡੇ ਚੈਨਲ ਦਾ ਨਾਮ ਹੈਗਾ sidhufamily931 ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਸੰਡੇ ਰੂਟੀਨ 'ਚ ਬਣਾ ਰਹੇ ਹਾਂ ਪਰੌਂਠੇ। ਪਰੌਂਠੇ ਕਿਹੜੇ ਬਣਾ ਰਹੇ ਹਾਂ, ਉਹ ਆਪਾਂ ਰਸੋਈ 'ਚ ਜਾ ਕੇ ਦੇਖਾਂਗੇ। ਤੇ ਇੱਧਰ ਨਦਰ ਲੱਗਾ ਆ, ਇੱਧਰ ਨਦਰ ਲੱਗਾ ਆ ਕਰਨ ਭਗਾਈ, ਕੁੱਤੇ ਭਗਾਈ ਜਿਹਨੂੰ ਕਹਿੰਦੇ ਪੰਜਾਬੀ 'ਚ, ਤੇ ਨਦਰ ਉਹ ਕਰੂਗਾ। ਤੇ ਚਲੋ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੁਸੀਂ ਸਾਰੇ ਠੀਕ ਠਾਕ ਹੋ?
ਸਾਰੇ ਠੀਕ ਠਾਕ।
ਤੇ ਹੁਣ ਆਪਾਂ ਨਦਰ ਲੈ ਕੇ ਜਾਊਗਾ ਕਿਚਨ 'ਚ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਕਿਚਨ 'ਚ ਆਪਾਂ ਕੀ ਬਣਾਉਣਾ ਆ?
ਰੋਟੀ।
ਬਰੋਕਲੀ ਵਾਲੇ ਪਰੌਂਠੇ।
ਯਾ।
ਤੇ ਉਹ ਆਪਾਂ ਤੁਹਾਨੂੰ ਦੱਸ ਦਿੱਤੇ ਆਪਾਂ ਕਿੱਦਾਂ ਬਣਾਉਣੇ ਆ ਉਹ ਬਰੋਕਲੀ ਵਾਲੇ।
ਆਪਾਂ ਬਲੌਗ ਆ ਪਰੌਂਠੇ ਬਣਾਉਂਦਾ ਚਲੀ।
ਚਲੋ, ਬਰੋਕਲੀ ਵਾਲੇ ਪਰੌਂਠੇ ਬਣਾਉਣੇ। ਚਲੋ, ਹੁਣ ਆਪਾਂ ਚੱਲਦੇ ਹਾਂ ਕਿਚਨ 'ਚ ਤੇ ਹੁਣ ਤੁਹਾਨੂੰ ਮਿਲਦੇ ਹਾਂ ਜਾ ਕੇ ਕਿਚਨ 'ਚ। ਸਪਾਈਡਰਮੈਨ। ਹੁਣ ਜਿੱਦਾਂ ਕਿ ਆਪਾਂ ਪਹੁੰਚ ਚੁੱਕੇ ਹਾਂ ਕਿਚਨ ਦੇ ਵਿੱਚ ਤੇ ਇੱਧਰ ਬਣ ਗਿਆ ਆਪਣਾ ਸਪਾਈਡਰਮੈਨ, ਸਪਾਈਡਰਮੈਨ।
ਇਹਦਾ ਹੱਥ ਲੱਗਦੇ।
ਆਹੋ, ਇੱਦਾਂ ਹੱਥ ਰੱਖਦੇ ਸਪਾਈਡਰਮੈਨ ਆਪਣੇ। ਤੇ ਆਹ ਤੁਸੀਂ ਦੇਖ ਸਕਦੇ ਸਾਡੇ ਸਪਾਈਡਰਮੈਨ ਨੂੰ। ਆਹੋ।
ਪਾ ਕੇ।
ਤੇ रात हमने बनाए थे ਪੀਜ਼ੇ। ਹਿੰਦੀ ਪੰਜਾਬੀ ਮਿਕਸ ਚੱਲੂਗੀ।
ਪੀਜ਼ਾ।
ਤੇ ਪੀਜ਼ਾ ਬਣਾਇਆ ਸੀ ਰਾਤੀ ਆਪਾਂ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਬਣਾਈ ਆ ਬਰੋਕਲੀ। ਬਰੋਕਲੀ ਦੇ ਬਣਾਉਣੇ ਆਪਾਂ ਪਰੌਂਠੇ।
ਪੀਜ਼ਾ।
ਆਹ ਬਰੋਕਲੀ ਆਪਾਂ ਉਬਾਲ ਲਈ ਆ ਤੇ ਉਬਾਲ ਕੇ ਤਿਆਰ ਕਰ ਚੁੱਕੇ ਆ। ਇਹਦੇ 'ਚ ਥੋੜ੍ਹੇ ਮਟਰ ਵੀ ਪਾਏ ਨੇ, ਥੋੜ੍ਹੀ ਪਾਲਕ ਵੀ ਪਾਈ ਆ। ਆਪਾਂ ਸਾਰਾ ਕੁਛ ਉਬਾਲ ਲਿਆ, ਜਿੱਦਾਂ ਦੇਖ ਹੀ ਰਹੇ ਤੁਸੀਂ, ਭਾਫਾਂ ਨਿਕਲਦੀਆਂ ਪਈਆਂ ਬਾਹਰ। ਇਹ ਆਪਾਂ ਹੁਣ ਕਿੱਦਾਂ ਬਣਾਉਣੇ ਆ ਪਰੌਂਠੇ, ਉਹ ਆਪਾਂ ਤੁਹਾਨੂੰ ਥੋੜ੍ਹੀ ਦੇਰ ਨੂੰ ਦਿਖਾਵਾਂਗੇ। ਜਿੱਦਾਂ ਕਿ ਪਰੌਂਠੇ ਤਿਆਰ ਹੁੰਦੇ ਆ, ਪਰੌਂਠੇ ਤਿਆਰ ਹੋਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਥੋੜ੍ਹਾ ਬਾਹਰ ਦਾ ਵਿਊ। ਅੱਜ ਜਿੱਦਾਂ ਕਿ ਸੋਹਣਾ ਮੌਸਮ ਹੋਇਆ ਆ, ਧੁੱਪ ਚੜ੍ਹੀ ਹੋਈ ਆ। ਇੱਧਰ ਨਦਰ ਆ ਫਿਰਦਾ ਬਾਲਕੋਨੀ ਦੇ ਵਿੱਚ। ਨਦਰ ਦਾ ਵਾਲਾ ਹੈਗਾ ਟਰੈਕਟਰ। ਨਦਰ ਦੇ ਦੇਖੋ ਖਿਡੌਣੇ ਕਿੰਨੇ ਪਏ ਨੇ ਇੱਥੇ। ਤੇ ਆਹੋ, ਨਦਰ ਦਾ ਫੋਨ ਆਹੋ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਮੌਸਮ ਤੇ ਕਿੰਨਾ ਸੋਹਣਾ ਵਿਊ ਆ ਰਿਹਾ।
ਹਾਂਜੀ।
ਇਹਦੀ ਬੈਟਰੀ ਹੈ ਨਹੀਂ ਜੀ, ਬੈਟਰੀ ਇਹਦੀ ਲੋ ਹੋ ਗਈ, ਲੋਸ ਹੋ ਗਈ ਆ। ਤੇ ਆਹ ਦੇਖੋ ਕਿੰਨਾ ਸੋਹਣਾ ਮੌਸਮ ਹੈ। ਉਹ ਦੇਖੋ ਕਿੰਨੀ ਉੱਚੀ ਬਿਲਡਿੰਗ ਆ ਇਹ, ਉਹ ਦੇਖੋ। ਅਕਸਰ ਹੀ ਵੀਡੀਓ 'ਚ ਦੇਖਦੇ ਰਹਿੰਦੇ ਤੁਸੀਂ। ਉਹ ਜਿਹੜਾ ਕੇਜ਼ਾ ਜਿਹਾ ਨੇ, ਇਹ ਤੁਹਾਨੂੰ ਗੁੰਮਟ ਜਿਹਾ ਦਿਖਦਾ ਹੈ, ਇਹ ਹੈਗੀ ਚੈਂਤਰੋ, ਮਤਲਬ ਸਾਡੇ ਸ਼ਹਿਰ ਦੀ ਚੈਂਤਰੋ ਆ, ਸੈਂਟਰ ਆ। ਤੇ ਇਸ ਕਰਕੇ ਆਪਾਂ ਆਹ ਦਿਖਾ ਰਹੇ ਹਾਂ ਤੁਹਾਨੂੰ। ਤੇ ਇੱਧਰ ਆਪਾਂ ਜਾ ਰਹੇ ਹਾਂ ਇਸ ਸਾਈਡ ਨੂੰ। ਇਸ ਸਾਈਡ ਦਾ ਵਿਊ ਵੀ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਇਸ ਸਾਈਡ ਦਾ ਵਿਊ ਆ ਦੇਖ, ਇੱਧਰ ਕੰਮ ਸ਼ੁਰੂ ਹੋਇਆ ਆ, ਸੈਟਰਿੰਗ ਕੀਤੀ ਹੋਈ ਆ। ਇੱਧਰ ਦੇਖ ਸਕਦੇ ਤੁਸੀਂ, ਉਹ ਦੇਖੋ ਪਹਾੜ।
ਆਓ ਸਾਡੇ ਇੱਧਰ ਪਹਾੜ ਨੇ, ਉੱਥੇ ਮਿਸਤਰੀ ਲੱਗੇ ਨੇ। ਨਦਰ ਨੂੰ ਵੀ ਪਤਾ ਮਿਸਤਰੀ ਲੱਗੇ ਉੱਥੇ।
This is origami
ਉਹ ਘਰ ਬਣਾਉਂਦੇ ਪਏ ਆ। ਨਦਰ, ਕੀ ਕਰਦੇ ਉੱਥੇ?
Origami.
ਉੱਥੇ ਘਰ ਬਣਾਉਂਦੇ ਆ। ਹਾਂਜੀ, ਉੱਥੇ ਘਰ ਬਣਾਉਂਦੇ ਪਏ ਨੇ। ਆਪਾਂ ਤੁਹਾਨੂੰ ਦਿਖਾ ਦਿੰਦੇ ਆਪਣੇ। ਹਾਂ, ਯੈਸ। ਉਹ ਜਾਂਦੇ ਪਏ ਨੇ ਪਲੇਨ। ਉਹ ਤੁਸੀਂ ਦੇਖ ਸਕਦੇ ਪਲੇਨ ਜਾ ਰਹੇ ਨੇ। ਹੈਂ, ਇੱਧਰ ਲੋਕੀ ਨਿਕਲ ਆਏ ਬਾਹਰ। ਉਹ ਡੋਗੀ ਭੌਂਕਦਾ ਪਿਆ, ਦੇਖੋ।
That's so cute, this puppy.
ਹਾਂ, it's the cute doggy. ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਆਪਣਾ ਅਗਲਾ ਪ੍ਰੋਸੀਜਰ ਸ਼ੁਰੂ ਕਰਦੇ ਹਾਂ।
Puppy.
ਤੇ ਚਲੋ, let's go.
Open.
ਅੰਦਰ।
ਦੇਖੋ।
ਉੱਪਰ ਕੀ ਦੇਖਣਾ? ਉੱਪਰ ਉਹ ਦੇਖ, ਉੱਪਰ ਦੇਖਦੇ ਲੋਕ, ਕਿੰਨੀ ਸੋਹਣੀ ਧੁੱਪ ਨਿਕਲੀ। ਐਕਸ ਬਣਿਆ ਹੋਇਆ, ਹਾਂਜੀ, ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ ਐਕਸ। ਜੇ ਕਿਸੇ ਨੂੰ ਦਿਖਦਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਐਕਸ ਕਿੱਦਾਂ ਬਣਿਆ ਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ। ਜਿੱਦਾਂ ਕਿ ਦੱਸ ਚੁੱਕੇ ਆਪਾਂ ਕਿ ਅੱਜ ਬਣਾਉਣੇ ਆ ਪਰੌਂਠੇ। ਆਹ ਆਪਾਂ ਘਰ ਬਣਾਇਆ ਸੀ ਦਹੀਂ, ਆਹ ਵਾਲਾ ਆਪਣਾ ਘਰ ਦਹੀਂ ਆ। ਉਹਦੇ 'ਚ ਆਪਾਂ ਦਹੀਂ 'ਚ ਕੀ ਕੀ ਪਾਉਣਾ, ਮਤਲਬ ਕਿ ਰਾਇਤਾ ਬਣਾਉਣਾ। ਰਾਇਤੇ 'ਚ ਆਪਾਂ ਕੀ ਕੀ ਪਾਉਣਾ ਆ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਥੋੜ੍ਹਾ ਜਿਹਾ ਲਿਆ ਖੀਰਾ, ਥੋੜ੍ਹੀ ਜਿਹੀ ਗਾਜਰਾਂ, ਥੋੜ੍ਹਾ ਜਿਹਾ ਲਾਲ ਪਿਆਜ਼, ਥੋੜ੍ਹੀ ਜਿਹੀ ਹਰੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਪੁਦੀਨੇ ਦੀ ਪੱਤੀਆਂ ਤੇ ਪਲੱਸ ਪਾਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਤੇ ਵਿੱਚ ਪਾਵਾਂਗੇ ਆਪਾਂ ਦਹੀਂ ਵਾਲੀ ਬੂੰਦੀ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰਕੇ ਫਿਰ ਬਣਾਉਂਦੇ ਹਾਂ ਆਪਾਂ ਰਾਇਤਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਰਾਇਤੇ ਦੀ ਤਿਆਰੀ। ਤੁਸੀਂ ਦੇਖ ਸਕਦੇ ਆ ਆਪਾਂ ਕਰ ਲਿਆ ਦਹੀਂ ਤਿਆਰ ਇੱਦਾਂ ਦਾ। ਤੇ ਇੱਧਰ ਆਪਾਂ ਜਿਹੜੀ ਬਰੋਕਲੀ ਸੀਗੀ, ਬਰੋਕਲੀ ਤੇ ਆਪਾਂ ਸਾਰਾ ਇਹਦੇ 'ਚ ਮਸਾਲਾ ਮਸੂਲਾ ਆਪਾਂ ਗ੍ਰਾਈਂਡ ਕਰ ਲਿਆ। ਆਹ ਬਰੋਕਲੀ ਆਪਾਂ ਇੱਦਾਂ ਬਣਾ ਲਈ ਆ। ਇੱਧਰ ਆਪਾਂ ਰੱਖ ਲਿਆ ਆਟਾ ਤੇ ਹੁਣ ਅਗਲਾ ਦਾ ਪ੍ਰੋਸੀਜਰ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਸਾਰਾ ਕੁਝ ਗ੍ਰਾਈਂਡ ਕਰ ਲਿਆ ਸੀਗਾ। ਇਹਦੇ ਵਿੱਚ ਹੀ ਆਪਾਂ ਲੂਣ, ਮਿਰਚ, ਮਸਾਲਾ ਜੋ ਵੀ ਪਾਉਣਾ, ਆਪਾਂ ਸਾਰਾ ਕੁਝ ਇਹਦੇ ਵਿੱਚ ਐਡ ਕਰ ਲਿਆ ਸੀ ਆਪਣੇ ਸਵਾਦ ਦੇ ਅਨੁਸਾਰ। ਆਪਾਂ ਇਹਦੇ 'ਚ ਥੋੜ੍ਹਾ ਜਿਹਾ ਲਸਣ ਵੀ ਪਾਵਾਂਗੇ, ਥੋੜ੍ਹੀ ਜਿਹੀ ਅਜਵਾਇਣ ਵੀ ਪਾਵਾਂਗੇ ਤੇ ਬਾਕੀ ਬਾਕੀ ਆਪਣਾ ਆਪਣੀ ਚੁਆਇਸ ਆ। ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤਿਆਰ ਕਰਕੇ। ਹੁਣ ਆਪਾਂ ਲੱਗ ਗਏ ਹਾਂ ਜੀ ਤਿਆਰੀ ਕਰਨ ਪਰੌਂਠਿਆਂ ਦੀ। ਤੇ ਇਸ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆਟੇ ਨੂੰ ਬਰੋਕਲੀ ਦੇ ਨਾਲ। ਤੁਸੀਂ ਦੇਖ ਸਕਦੇ ਆ, ਇੱਦਾਂ ਆਪਾਂ ਜਿੱਦਾਂ ਆਪਾਂ ਨੋਰਮਲ ਆਟਾ ਗੁੰਨਦੇ ਹਾਂ, ਉੱਦਾਂ ਆਪਾਂ ਆਟਾ ਗੁੰਨ ਲੈਣਾ। ਸਾਰੀ ਬਰੋਕਲੀ ਨੂੰ ਆਪਾਂ ਆਟੇ 'ਚ ਮਿਕਸ ਕਰ ਲੈਣਾ ਤੇ ਮਿਕਸ ਕਰਕੇ ਤੇ ਆਪਾਂ ਇਸ ਤੋਂ ਬਾਅਦ ਆਪਣਾ ਆਟਾ ਤਿਆਰ ਹੋ ਜਾਣਾ ਕੁਛ ਇਸ ਤਰ੍ਹਾਂ, ਜਿੱਦਾਂ ਤੁਸੀਂ ਦੇਖ ਰਹੇ ਹੋ।
ਇਹਦਾ ਬਣ ਜੂਗਾ ਆਟਾ, ਗ੍ਰੀਨ ਕਲਰ, ਹਰਾ ਆਟਾ ਬਣ ਜੂਗਾ। ਆਪਾਂ ਵੀ ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਆਪਾਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਨਵੀਆਂ ਡਿਸ਼ਾਂ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਕੰਮ ਹੁੰਦਾ ਹੈ, ਕੰਮ ਕਰਕੇ ਫਿਰ ਵੀਡੀਓ ਨਹੀਂ ਬਣਦੀਆਂ। ਤੇ ਇਸ ਕਰਕੇ ਫਿਰ ਆਪਾਂ ਜਿੱਦਾਂ ਛੁੱਟੀ ਹੁੰਦੀ ਉੱਦਾਂ ਆਪਾਂ ਇੱਕ ਵਲੌਗ ਬਣਾ ਲਈਦਾ। ਜਿੱਦਾਂ ਕਿ ਅੱਜ ਆਪਾਂ ਦੇਖ ਲਓ, ਇੱਦਾਂ ਕਰਕੇ ਆਪਾਂ ਆਟਾ ਤਿਆਰ ਕਰ ਲੈਣਾ ਆ। ਜਦੋਂ ਆਪਣਾ ਆਟਾ ਤਿਆਰ ਹੋ ਗਿਆ ਨਾ, ਫਿਰ ਜਦੋਂ ਆਪਾਂ ਪਰੌਂਠੇ ਬਣਾਵਾਂਗੇ, ਫਿਰ ਤੁਹਾਨੂੰ ਮਿਲਦੇ ਹਾਂ। ਤਦ ਤੱਕ ਮੇਰੀ ਵੀਡੀਓ ਨੂੰ ਕੰਟੀਨਿਊ ਰੱਖਿਓ ਤੇ ਸਕਿਪ ਨਾ ਕਰਿਓ। ਐਂਡ ਵਾਲਾ ਪਰੌਂਠਾ ਕਿੱਦਾਂ ਦਾ ਬਣਦਾ, ਉਹ ਤੁਹਾਨੂੰ ਦਿਖਾਵਾਂਗੇ। ਜਿਹੜਾ ਤਿਆਰ ਕਰ ਚੁੱਕਿਆ, ਹੁਣ ਆਪਾਂ ਇਹਦਾ ਬਣਾਉਣਾ ਪਰੌਂਠਾ ਤੇ ਥੋੜ੍ਹੀ ਦੇਰ ਨੂੰ ਬਣਾਉਂਦੇ ਆ। ਤੇ ਚਲੋ ਫਿਰ ਆਈਏ, ਕਰੀਏ ਤਿਆਰ ਪਰੌਂਠੇ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਰ ਲਏ ਪਰੌਂਠੇ ਬਣਾਉਣੇ ਸ਼ੁਰੂ ਤੇ ਤਿਆਰ ਹੈ ਆਪਣਾ ਪਹਿਲਾ ਪਰੌਂਠਾ ਕੁਛ ਇੱਦਾਂ। ਪਹਿਲੀ ਵਾਰ ਟਰਾਈ ਕੀਤੀ ਹੈ ਨਾ, ਤਾਂ ਇਸ ਕਰਕੇ ਥੋੜ੍ਹਾ ਪਾਟ ਗਿਆ ਪਰੌਂਠਾ ਉੱਪਰੋਂ, ਤੁਸੀਂ ਦੇਖ ਸਕਦੇ ਆ। ਤੇ ਥੋੜ੍ਹਾ ਪੀਸ ਜ਼ਿਆਦਾ ਵੱਡਾ ਸੀਗਾ, ਮੈਨੂੰ ਲੱਗਦਾ ਬਰੋਕਲੀ ਦਾ ਚੰਗੀ ਤਰ੍ਹਾਂ ਗ੍ਰਾਈਂਡ ਨਹੀਂ ਹੋਇਆ। ਇਸ ਤਰ੍ਹਾਂ ਆਪਾਂ ਬਣਾ ਲੈਣੇ ਆ ਪਰੌਂਠੇ। ਇੱਧਰ ਆਪਣੀ ਆ ਗਈ ਆ ਮੱਖਣੀ ਤੇ ਹੁਣ ਆਪਾਂ ਸ਼ੁਰੂ ਕਰ ਲੈਣੇ ਆ ਪਰੌਂਠੇ ਬਣਾਉਣੇ। ਇੱਦਾਂ ਕਰ ਕਰਕੇ ਆਪਾਂ ਸਾਰੇ ਪਰੌਂਠੇ ਬਣਾ ਲੈਣੇ ਆ ਤੇ ਤਿਆਰ ਹੋ ਜਾਂਦਾ। ਫਿਰ ਕਿੱਦਾਂ ਦਾ ਪਰੌਂਠਾ ਬਣਦਾ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਸੌਖਾ ਤੇ ਆਸਾਨ ਤਰੀਕਾ। ਕਈ ਵਾਰ ਬਰੋਕਲੀ ਖਾਣ ਨੂੰ ਨਹੀਂ ਜੀ ਕਰਦਾ ਤੇ ਤੁਸੀਂ ਆਪਾਂ ਪਰੌਂਠੇ ਬਣਾ ਕੇ ਖਾ ਸਕਦੇ ਆ। ਰੋਟੀ ਦੇਖੋ ਕਿੱਦਾਂ ਦੀ ਆ, ਗ੍ਰੀਨ ਕਲਰ ਦੀ, ਕਿੰਨਾ ਸੋਹਣਾ ਰੰਗ ਆ, ਤੁਸੀਂ ਵੀ ਦੇਖ ਸਕਦੇ ਆ ਕਿੰਨਾ ਜ਼ਿਆਦਾ ਵਧੀਆ। ਇਹ ਹੈਗਾ ਬਰੋਕਲੀ ਵਾਲਾ ਪਰੌਂਠਾ। ਕਿੱਦਾਂ ਬਣਾਇਆ ਉਹ ਤੁਸੀਂ ਵੀਡੀਓ 'ਚ ਦੇਖ ਹੀ ਲੈਣਾ ਹੈ ਤੇ ਦੇਖ ਚੁੱਕੇ ਹੋਵੋਗੇ ਹੁਣ ਤੱਕ। ਇੱਦਾਂ ਕਰਕੇ ਆਪਾਂ ਸਾਰਾ ਪਰੌਂਠਾ ਬਣਾ ਲੈਣਾ ਆ। ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਰੌਂਠਾ ਹੋ ਗਿਆ ਬਣ ਕੇ ਤਿਆਰ। ਹੁਣ ਆਪਾਂ ਇਹਨੂੰ ਲਾਹੁੰਦੇ ਆ ਤੇ ਫਿਰ ਖਾਂਦੇ ਆ। ਆਪਾਂ ਤੇ ਬਣਾ ਲਏ ਅੱਜ ਬਰੋਕਲੀ ਵਾਲੇ ਪਰੌਂਠੇ, ਤੁਸੀਂ ਵੀ ਟਰਾਈ ਕਰਿਓ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਬਣਾਏ ਅੱਜ ਬਰੋਕਲੀ ਵਾਲੇ ਪਰੌਂਠੇ, ਉਹ ਤੁਸੀਂ ਆਪਣੀ ਰੈਸਪੀ 'ਚ ਦੇਖ ਲੈਣੇ ਆ। ਤੇ ਹੁਣ ਆਪਾਂ ਆਪਣੇ ਵਲੌਗ ਨੂੰ ਕਰਦੇ ਹਾਂ ਐਡੀਟਿੰਗ ਤੇ ਜਲਦੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਤਦ ਤੱਕ ਲਈ ਬਣੇ ਰਹੋ ਸਾਡੇ ਵਲੋਗ 'ਚ। ਅੱਖ 'ਚ ਕੁਛ ਪੈ ਗਿਆ ਸੀ, ਇਸ ਕਰਕੇ ਬੋਲਣਾ ਥੋੜ੍ਹਾ ਰੁਕ ਗਏ। ਤੇ ਤਦ ਤੱਕ ਲਈ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ, ਤਾਂ ਆਪਾਂ ਲੈ ਕੇ ਆਵਾਂਗੇ ਇੱਕ ਜਲਦੀ ਤੁਹਾਡੇ ਲਈ ਇੱਕ ਨਵੀਂ ਵੀਡੀਓ, ਰੈਸਪੀ ਵੀਡੀਓ। ਤੇ ਅਗਲੇ ਹਫਤੇ ਆਪਣੇ ਗੁਰੂ ਘਰ 'ਚ ਨਗਰ ਕੀਰਤਨ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਖਾਈਏ ਪਰੌਂਠੇ, ਤਾਂ ਮਿਲਦੇ ਹਾਂ ਤੁਹਾਨੂੰ ਜਲਦੀ ਇੱਕ ਨਵੀਂ ਵੀਡੀਓ। ਤਦ ਤੱਕ ਲਈ good bye, take care, bye.